ਆਪਣੇ ਲਾਸਟ ਮੰਥ ਕੁਝ ਇਦਾਂ ਦੀ ਘਟਨਾਵਾਂ ਹੋਈਆਂ ਸੀ ਜਿਹਦੇ ਵਿੱਚ ਐਕਸਟੋਰਸ਼ਨ ਕਾਲ ਹੈ, ਫਾਇਰਿੰਗ ਦੀ ਹੈ, ਉਹ ਤਾਂ ਨਹੀਂ ਯੂਜ਼ ਹੋਏ?
ਫਾਇਰਿੰਗ ਦੀ।
ਨਹੀਂ, ਇਹਨਾਂ ਦੇ ਵਿੱਚ ਫਿਲਹਾਲ ਐਸੀ ਕੋਈ ਚੀਜ਼ ਨਜ਼ਰ ਨਹੀਂ ਆਈ, ਬਟ ਇਹ ਜਿਹੜਾ ਉਸੇ ਹੀ ਤੁਸੀਂ ਵੇਖਿਆ ਸੀਗਾ ਕਿ ਪਿੱਛੇ ਜਿਹੜੀਆਂ ਕਾਫੀ ਜਿਹੜੀਆਂ ਹੈਗੀਆਂ ਇੱਕਦਮ ਸਪਰ ਆਇਆ ਸੀਗਾ ਔਰ ਇਹ ਵੈਪਨਸ ਜਿਹੜੇ ਸੀਗੇ ਉਹਨਾਂ ਦੀ ਲੜੀ ਦੇ ਵਿੱਚ ਚੱਲਦਿਆਂ ਹੋਇਆਂ ਅਸੀਂ ਜਿਹੜੇ ਹੈਗੇ ਆ।
ਨਹੀਂ ਸਰ, ਜਦ ਇਹ ਵੈਪਨ ਕਿਤੇ ਯੂਜ਼ ਨਹੀਂ ਹੋਏ, ਬੰਦੇ ਫਰੈਸ਼ਰ ਹੈ, ਪੁਰਾਣੇ ਕੇਸ ਤਾਂ ਆਪਣੇ ਕੋਈ ਉਹਦੇ ਨਾਲ।
ਨਹੀਂ। ਦੇਖੋ, ਜਿਹੜੇ ਇਹਨਾਂ ਦੀ ਜਿਹੜੀ ਕ੍ਰਿਮੀਨਲਸ ਦੀ ਹੁੰਦੀ ਹੈ ਨਾ ਇੱਕ ਦੂਜੇ ਨੂੰ ਦੇਖ ਕੇ ਇਨਸਪੀਰੇਸ਼ਨ ਜਿਹੜੀ ਹੈਗੀ ਆ, ਉਹ ਜਦੋਂ ਇਹ ਕ੍ਰਾਈਮ ਦੇਖ ਕੇ ਉਹਨਾਂ ਨੇ ਜਿਹੜੇ ਲਿਆਂਦੇ ਨੇ ਤਾਂ ਨੈਚੁਰਲੀ ਇਹ ਜਿਹੜੇ ਹੈਗੇ ਆ ਵੈਪਨਸ ਕਿਤੇ ਨਾ ਕਿਤੇ ਤਾਂ ਵਰਤਣੇ ਹੀ ਸੀ।
ਗਲੋਰੀਫਾਈ ਹੋ ਗਿਆ ਕੰਮ।
ਟਾਰਗੇਟ ਕਿਲਿੰਗ ਵਾਲਾ ਚਾਂਸ ਆ ਸਕਦੇ ਸੀਗੇ।
ਜੀ, ਬਿਲਕੁਲ।
ਕਿੰਗ ਪਿਨ ਜਿਹੜਾ ਹੈਗਾ ਹੈ, ਉਹ ਕਿਸੇ ਨਾਲ ਰਿਲੇਟਡ ਹੈ, ਕਿਸੇ ਗੈਂਗ ਨਾਲ ਜਾਂ ਕਿਸੇ ਇਦਾਂ ਕੁਝ?
ਨਹੀਂ, ਗੈਂਗ ਨਾਲ ਨਹੀਂ ਰਿਲੇਟਡ। ਇਹ ਨਵਾਂ ਹੀ ਜਿਹੜਾ ਇਹਨਾਂ ਨੇ ਨਵਾਂ ਉੱਠੇ ਫਰੈਸ਼।
ਨਵਾਂ create ਕੀਤਾ।
ਹੀ ਮੁਹਿੰਮ ਦੇ ਤਹਿਤ ਕਪੂਰਥਲਾ ਪੁਲਿਸ ਨੇ ਸ਼੍ਰੀ ਗੌਰਵ ਤੂਰਾ ਜੀ IPS SSP Kapurthala ਦੀ ਦਿਸ਼ਾ ਨਿਰਦੇਸ਼ ਹੇਠ ਕੰਮ ਕਰਦਿਆਂ ਹੋਇਆਂ ਸਾਡੇ CIA ਦੀ ਟੀਮ, ਜਿਹਦੇ ਵਿੱਚ ਮੇਨ ਜਿਹੜੇ ਸਾਡੇ ਹੈਗੇ ਆ ਹਰਜਿੰਦਰ ਸਿੰਘ ਹੈਗੇ ਨੇ ਔਰ ਇਹਨਾਂ ਦੀ ਟੀਮ ਐਸਆਈ CIA ਦੇ ਨੇ, ਬਹੁਤ ਵੱਡੀ ਜਿਹੜੀ ਹੈਗੀ ਆ ਨਵੇਂ ਸਾਲ ਦੇ ਵਿੱਚ ਜਿਹੜੀ ਹੈਗੀ ਆ ਅਸਲੇ ਦੀ ਬਰਾਮਦਗੀ ਕੀਤੀ ਹੈ, ਜਿਹਦੇ ਵਿੱਚ ਅਸੀਂ ਚਾਰ ਜਿਹੜੇ 32 ਬੋਰ ਦੇ ਜਿਹੜੇ ਹੈਗੇ ਆ ਔਰ ਤਿੰਨ ਜਿੰਦਾ ਕਾਰਤੂਸ ਜਿਹੜੇ ਹੈਗੇ ਆ ਉਹ ਬਰਾਮਦ ਕੀਤੇ ਆ। ਔਰ ਇਹਦੇ ਨਾਲ ਅਸੀਂ ਇਹ ਵੀ ਦੱਸਣਾ ਚਾਹਾਂਗੇ ਕਿ ਦੋ ਅਸੀਂ ਜਿਹੜਾ ਹੈਗਾ ਬੌਬੀ ਪੁੱਤਰ ਰਾਜਕੁਮਾਰ ਵਾਸੀ ਰੰਧਾਵਾ ਮਸੰਦਾ ਮਕਸੂਦਾ ਦਾ ਰਹਿਣ ਵਾਲਾ ਔਰ ਹਰਪ੍ਰੀਤ ਸਿੰਘ ਉਰਫ ਵੀਰੂ ਜਿਹੜਾ ਹੈਗਾ ਆਪਣਾ ਸਦਰ ਥਾਣਾ ਤਰਨਤਾਰਨ ਦਾ ਰਹਿਣਾ, ਪਾਲਾ ਸਦਰ ਤਰਨਤਾਰਨ ਦਾ ਰਹਿਣ ਵਾਲਾ ਆ, ਇਹਨਾਂ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਹੈ। ਔਰ ਇਸ ਗ੍ਰਿਫਤਾਰੀ ਦੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਸਾਡਾ ਸੁਲਤਾਨਪੁਰ ਲੋਧੀ ਏਰੀਆ ਔਰ ਕਪੂਰਥਲੇ ਦੇ ਵਿੱਚ ਕਾਫੀ ਪਿੱਛੇ ਜਿਹੜੀਆਂ ਵਾਰਦਾਤਾਂ ਹੋਈਆਂ ਨੇ ਉਹਨਾਂ ਨੂੰ ਠੱਲ ਪਈ ਹੈ, ਕਿਉਂਕਿ ਇੱਕ ਮੇਨ ਇਹ ਜਿਹੜਾ ਗੈਂਗ ਸਾਡਾ ਇੱਥੇ ਚੱਲ ਰਿਹਾ ਸੀਗਾ ਐਕਸਟੋਰਸ਼ਨ ਦਾ, ਉਹਦੇ ਵਿੱਚ ਵੀ ਇਹਨਾਂ ਦਾ ਜਿਹੜਾ ਥੋੜਾ ਜਿਹਾ ਜਿਹੜਾ ਹੈਗਾ ਅਸਲੇ ਦੇ ਵਿੱਚ ਵਰਤੇ ਜਾਣ ਦੀ ਸਾਨੂੰ ਖਦਸ਼ਾ ਸੀਗਾ। ਔਰ ਇਹ ਗੱਲ ਜਿਹੜੀ ਹੈਗੀ ਹੈ ਪੁੱਛਗਿੱਛ ਦੌਰਾਨ ਵੀ ਆਈ ਹੈ ਵੀ ਇਹ ਜਿਹੜੇ ਅਸਲੇ ਜਿਹੜੇ ਸੀਗੇ ਕਿਸੇ ਹੀਨੀਅਸ ਕ੍ਰਾਈਮ ਦੇ ਲਈ ਵਰਤੇ ਜਾਣੇ ਸੀ ਔਰ ਇਹ ਹੀਨੀਅਸ ਕ੍ਰਾਈਮ ਦੇ ਵਿੱਚ ਵਰਤੇ ਜਾਣ ਕਰਕੇ ਇਹ ਸਾਡੇ ਲਈ ਹੋਰ ਵੀ ਸੰਜੀਦਾ ਹੋ ਗਿਆ ਸੀ। ਔਰ ਇਸ ਗੈਂਗ ਨੂੰ ਇੰਨੇ ਵੱਡੇ ਹਥਿਆਰਾਂ ਦੇ ਨਾਲ ਅਸੀਂ ਫੜ ਕੇ ਜਿਹੜਾ ਹੈਗਾ ਇੱਕ ਵਾਰੀ ਫਿਰ ਕਪੂਰਥਲਾ ਪੁਲਿਸ ਨੇ ਜਿਹੜਾ ਹੈਗਾ ਆਪਣੀ ਕ੍ਰਾਈਮ ਦੇ ਅਗੇਂਸਟ ਵਚਨਬੱਧਤਾ ਨੂੰ ਦੁਹਰਾਇਆ। Thank you.
Sir, ਕਿਹਨੂੰ ਦੇਣ ਚੱਲੇ ਸੀ ਇਹ?
ਦੇਖੋ, ਇਹਨਾਂ ਨੇ ਜਿਹੜੇ ਵੈਪਨ ਜਿਹੜੇ ਮੱਧ ਪ੍ਰਦੇਸ਼ ਤੋਂ ਪਿੱਛੋਂ ਪ੍ਰੋਕਿਉਰ ਕੀਤੇ ਸੀ ਔਰ ਕਾਫੀ ਇਹਨਾਂ ਦਾ ਜਿਹੜਾ ਸੀਗਾ, ਇਹਨਾਂ ਦਾ ਜਿਹੜਾ ਆਪਣਾ ਤਰਨਤਾਰਨ ਦਾ ਹਰਪ੍ਰੀਤ ਸਿੰਘ ਹੈਗਾ ਆ, ਇਹਨਾਂ ਨੇ ਪਲੈਨਿੰਗ ਕੀਤੀ ਸੀ ਕਿ ਅਸੀਂ ਹੁਣ ਜਿਹੜੀਆਂ ਐਕਸਟੋਰਸ਼ਨ ਕਾਲਾਂ ਕਰਾਂਗੇ ਜਾਂ ਇਹਦੇ ਨਾਲ ਜਿਹੜੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਕਰਾਂਗੇ, ਕਿਉਂਕਿ ਤੁਸੀਂ ਵੇਖ ਸਕਦੇ ਹੋ ਜਿੰਨੇ ਵੀ ਵੈਪਨ ਹੈਗੇ ਨੇ ਬੜੇ ਸੋਫਿਸਟੀਕੇਟਡ ਵੈਪਨ ਹੈਗੇ ਨੇ ਔਰ ਇਹ ਅੱਛੇ ਜਿਹੜੇ ਫਾਇਰ ਇਹਨਾਂ ਦੇ ਨਾਲ ਹੁੰਦੇ ਆ ਔਰ ਇਹਦੇ ਨਾਲ ਜਿਹੜੀ ਹੈਗੀ ਆ ਕਾਫੀ ਮਤਲਬ ਕਿ ਅਸੀਂ ਜਿਹੜੀ ਪ੍ਰੀਵੈਂਸ਼ਨ ਜਿਹੜੀ ਪੁਲਿਸ ਦੀ ਹੈਗੀ ਆ ਮੁਸਤੈਦੀ ਨਾਲ ਜਿਹੜਾ ਇਹ ਫੜਨ ਦੇ ਨਾਲ ਸਾਡੇ ਜਿਹੜੇ ਹੈਗੇ ਆ ਕਪੂਰਥਲਾ ਦੇ ਵਿੱਚ ਕ੍ਰਾਈਮ ਨੂੰ ਠੱਲ ਪਈ।
ਟੋਟਲ ਕਿੰਨੇ ਆ ਗੈਂਗ ਦੇ?
ਜਿਹੜੇ ਬੰਦੇ ਫੜੇ ਗਏ, ਇਹਨਾਂ ਦੇ ਕੋਈ ਮਾਮਲੇ ਦਰਜ ਹੈਗੇ ਪਹਿਲੇ?
ਨਹੀਂ, ਇਹਨਾਂ ਦੇ ਪਹਿਲੇ ਨਹੀਂ, ਇਹ ਦੋਨੇ ਜਿਹੜੇ ਹੈਗੇ ਆ ਇਹ ਹੁਣ ਨਵੇਂ ਨਵੇਂ ਕ੍ਰਾਈਮ ਫਰੈਸ਼ਰ ਹੈਗੇ ਨੇ ਔਰ ਇਹਨਾਂ ਨੂੰ ਜਿਹੜੀ ਇਹਨਾਂ ਦਾ ਮੇਨ ਜਿਹੜਾ ਹੈਗਾ ਆ ਬੰਦਾ ਜਿਹੜਾ ਹੈਗਾ ਆ ਜਿਹੜਾ ਉਹ ਅਸੀਂ ਮੇਨ ਉਹ ਡਿਨੋਮੀਨੇਟ ਕਰ ਲਿਆ।